ਮੈਂ ਅੱਜ ਸਵੇਰ ਦੀ ਦੋ ਤਿੰਨ ਵਾਰ ਇੱਕ ਵੀਡੀਓ ਦੇਖੀ ਜਿਹਦੇ ਚ ਪ੍ਰਗਟ ਸਿੰਘ ਜਿਹੜੇ ਐਮ.ਐਲ.ਏ ਆ ਜੰਦਰ ਕੈਂਟ ਤੋਂ ਉਹ ਆਪ ਪਾਰਟੀ ਦੇ ਜਿਹੜੇ ਸਾਡੇ ਕੈਬਨਰ ਮਿਨਿਸਟਰ ਸਾਹਿਬ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਹਿਬ ਹੋਰ ਛੀਨਰ ਆਗੂ ਪ੍ਰੋਟੈਸਟ ਕਰਨ ਲਈ ਆਇਆ ਉਹਨਾਂ ਨੂੰ ਸਾਲੇ ਸ਼ਬਦ ਕਹਿ ਕੇ ਉਹਨਾਂ ਨੂੰ ਸੰਬੋਧਨ ਕਰਦੇ ਆ ਲੱਖ ਦੀ ਲਾਹਨਤ ਇਹੋ ਜਿਹੇ ਵਿਅਕਤੀ ਦੇ ਉੱਤੇ ਜਿਹੜਾ ਸਦਾ ਮੈਂ ਇਹਨਾਂ ਨੂੰ ਬੜੀ ਫੈਬ੍ਰੀਕੇਟਿਡ ਲੈਂਗੁਏਜ ਚ ਗੱਲ ਕਰਦਾ ਮੈਨੂੰ ਪਹਿਲੇ ਪਤਾ ਸੀ ਕਿ ਇਹਨਾਂ ਦੀ ਸਾਰੀ ਜਿਹੜੀ ਭਾਸ਼ਾ ਹੁੰਦੀ ਆ ਉਹ ਬਣਾਵਟੀ ਆ ਕੱਲ ਜਦੋਂ ਇਹਨਾਂ ਨੇ ਅਸਲੀਅਤ ਵਿੱਚ ਸਾਲੇ ਸ਼ਬਦ ਦਾ ਪ੍ਰਯੋਗ ਕੀਤਾ ਤਾਂ ਮੇਰਾ ਯਕੀਨ ਜਿਹੜਾ ਆ ਉਹ ਪੂਰਾ ਹੋਰ ਪੂਰਾ ਯਕੀਨੀ ਹੋ ਗਿਆ ਕਿ ਇਹਨਾਂ ਦੀ ਜਿਹੜੀ ਸਾਰੀ ਭਾਸ਼ਾ ਔਰ ਸਾਰੀ ਗੱਲਬਾਤ ਹਮੇਸ਼ਾ ਡਰਾਮੇਬਾਜੀ ਵਾਲੀ ਹੁੰਦੀ ਆ ਕਿ ਇੱਕ ਆਪ ਔਰ ਇੱਕ ਦੂਜੀ ਪਾਰਟੀ ਦੇ ਸਿੱਧੇ ਰਾਗੂ ਉਹਨਾਂ ਦੇ ਲਈ ਸਾਲੇ ਸ਼ਬਦ ਦਾ ਪ੍ਰਯੋਗ ਕੀਤਾ ਜਾਵੇ ਔਰ ਦੂਜੀ ਗੱਲ ਇਹਨਾਂ ਨੇ ਚੈਲੰਜ ਦਿੱਤਾ ਕਿ ਮੈਨਾਂ ਡਿਬੇਟ ਕਰ ਲੈਨ ਪਰਗਰ ਸਿੰਘ ਜੀ ਮੈਂ ਤੁਹਾਡਾ ਚੈਲੰਜ ਜਿਹੜਾ ਹੈ ਸਵੀਕਾਰ ਕਰਦਾ ਤੁਸੀਂ ਮੇਰੇ ਨਾਲ ਪੰਜਾਬ ਦੇ ਆਰਥਿਕ ਧਾਰਮਿਕ ਰਾਜਨੀਤਿਕ ਸਮਾਜਿਕ ਔਰ ਸੱਭਿਆਚਾਰਕ ਕਿਸੇ ਵੀ ਮੁੱਦੇ ਤੇ ਡਿਬੇਟ ਕਰ ਲਓ ਜਦ ਮਰਜ਼ੀ ਕਰ ਲਓ ਜਿਸ ਮਰਜ਼ੀ ਚੈਨਲ ਤੇ ਕਰ ਲਓ 72 ਘੰਟੇ ਦਾ ਟਾਈਮ ਦੇ ਦਿਓ ਤੁਹਾਨੂੰ ਵੀ ਤੇ ਮੈਨੂੰ ਵੀ ਨਹੀਂ ਦੇਣਾ 24 ਘੰਟੇ ਦੇ ਦਿਓ ਉਹ ਵੀ ਨਹੀਂ ਦੇਣਾ ਤੁਸੀਂ ਤੁਰੰਤ ਚੈਨਲ ਵਾਲੇ ਆਰਗੇਨਾਈਜ਼ ਕਰਨ ਔਰ ਉੱਥੇ ਪਰਚੀ ਕੱਢਣ ਕਿ ਐਸ ਵਿਸ਼ੇ ਤੇ ਡਿਬੇਟ ਕਰਨੀ ਮੈਂ ਤਿਆਰ ਆ ਅਸੀਂ ਪੰਜਾਬ ਨੂੰ ਜੀ ਰਹੇ ਆ ਪੰਜਾਬ ਦੇ ਨਾਲ ਸਰੋਕਾਰਾਂ ਨਾਲ ਸੰਬੰਧ ਰੱਖਦੇ ਆਂ ਪੰਜਾਬ ਸਾਡੇ ਹਿਰਦਿਆਂ 'ਚ ਵਸਦਾ ਸਾਡੇ ਸੁਭਾਅ 'ਚ ਵਸਦਾ ਪੰਜਾਬੀ ਜਨ ਜੀਵਨ ਅਸੀਂ ਜੀਵਿਆ ਆ ਪੰਜਾਬ ਦੇ ਇਤਿਹਾਸ ਨੂੰ ਜਾਣਦੇ ਆਂ ਤੁਹਾਡੀਆਂ ਵਾਗ ਅਸੀਂ ਬਨਾਵਟੀ ਭਾਸ਼ਾ ਤੇ ਬਨਾਵਟੀ ਡਰਾਮੇਬਾਜ਼ੀ ਸ਼ਬਦਾਂ ਨਾਲ ਨਹੀਂ ਕਰਦੇ ਮੈਂ ਤੁਹਾਡਾ ਚੈਲੰਜ ਵੀ ਸਵੀਕਾਰ ਕਰਦਾ ਸ਼ਰਤ ਮੇਰੀ ਇੱਕੋ ਹੀ ਆ ਚੈਨਲ ਦੀ ਡਿਬੇਟ 'ਚ ਭਾਸ਼ਾ ਸੱਭਿਅਕ ਹੋਣੀ ਚਾਹੀਦੀ ਆ ਅਸੱਭਿਅਕ ਭਾਸ਼ਾ ਜਿਹੜੀ ਉਹ ਮੈਂ ਬਰਦਾਸ਼ਤ ਨਹੀਂ ਕਰਾਂਗਾ ਮੈਂ ਅੱਜ ਸਵੇਰ ਦੀ ਦੋ ਤਿੰਨ ਵਾਰ ਇੱਕ ਵੀਡੀਓ ਦੇਖੀ ਜਿਹਦੇ ਚ ਪ੍ਰਗਟ ਸਿੰਘ ਜਿਹੜੇ ਐਮ.ਐਲ.ਏ ਆ ਜੰਦਰ ਕੈਂਟ ਤੋਂ ਉਹ ਆਪ ਪਾਰਟੀ ਦੇ ਜਿਹੜੇ ਸਾਡੇ ਕੈਬਨ मिनिस्टर ਸਾਹਿਬ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਹਿਬ ਹੋਰ ਛਿੰਨਰ ਆਗੂ ਪ੍ਰੋਟੈਸਟ ਕਰਨ ਲਈ ਆਇਆ ਉਹਨਾਂ ਨੂੰ ਸਾਲੇ ਸ਼ਬਦ ਕਹਿ ਕੇ ਉਹਨਾਂ ਨੂੰ ਸੰਬੋਧਨ ਕਰਦੇ ਆ ਲੱਖ ਦੀ ਲਾਹਨਤ ਇਹੋ ਜਿਹੇ ਵਿਅਕਤੀ ਦੇ ਉੱਤੇ ਜਿਹੜਾ ਸਦਾ ਮੈਂ ਇਹਨਾਂ ਨੂੰ ਬੜੀ ਫੈਬ੍ਰੀਕੇਟਿਡ ਲੈਂਗੁਏਜ ਨਾਲ ਗੱਲ ਕਰਦਾ ਮੈਨੂੰ ਪਹਿਲੇ ਹੀ ਪਤਾ ਸੀ ਕਿ ਇਹਨਾਂ ਦੀ ਸਾਰੀ ਜਿਹੜੀ ਭਾਸ਼ਾ ਹੁੰਦੀ ਆ ਉਹ ਬਣਾਵਟੀ ਆ ਜਦੋਂ ਇਹਨਾਂ ਨੇ ਅਸਲੀਅਤ ਵਿੱਚ ਸਾਲੇ ਸ਼ਬਦ ਦਾ ਪ੍ਰਯੋਗ ਕੀਤਾ ਤਾਂ ਮੇਰਾ ਯਕੀਨ ਜਿਹੜਾ ਆ ਉਹ ਪੂਰਾ ਹੋਰ ਪੂਰਾ ਯਕੀਨੀ ਹੋ ਗਿਆ ਕਿ ਇਹਨਾਂ ਦੀ ਜਿਹੜੀ ਸਾਰੀ ਭਾਸ਼ਾ ਔਰ ਸਾਰੀ ਗੱਲਬਾਤ ਹਮੇਸ਼ਾ ਡਰਾਮੇਬਾਜ਼ੀ ਵਾਲੀ ਹੁੰਦੀ ਹੈ ਕਿ ਇੱਕ ਆਪ ਔਰ ਇੱਕ ਦੂਜੀ ਪਾਰਟੀ ਦੇ ਸਿੱਧੇ ਸਾਹਮਣੇ ਉਹਨਾਂ ਦੇ ਲਈ ਸਾਲੇ ਸ਼ਬਦ ਦਾ ਪ੍ਰਯੋਗ ਕੀਤਾ ਜਾਵੇ ਔਰ ਦੂਜੀ ਗੱਲ ਇਹਨਾਂ ਨੇ ਚੈਲੰਜ ਦਿੱਤਾ ਕਿ ਮੈਨਾਂ ਡਿਬੇਟ ਕਰ ਲੈਣਾ ਫਰਗਤ ਸਿੰਘ ਜੀ ਮੈਂ ਤੁਹਾਡਾ ਚੈਲੰਜ ਜਿਹੜਾ ਹੈ ਸਵੀਕਾਰ ਕਰਦਾ ਹਾਂ ਤੁਸੀਂ ਮੇਰੇ ਨਾਲ ਪੰਜਾਬ ਦੇ ਆਰਥਿਕ ਧਾਰਮਿਕ ਰਾਜਨੀਤਿਕ ਸਮਾਜਿਕ ਔਰ ਸਭਿਆਚਾਰਕ ਕਿਸੇ ਵੀ ਮੁੱਦੇ ਤੇ ਡਿਬੇਟ ਕਰ ਲਓ ਜਦ ਮਰਜ਼ੀ ਕਰ ਲਓ ਜਿਸ ਮਰਜ਼ੀ ਚੈਨਲ ਤੇ ਕਰ ਲਓ 72 ਘੰਟੇ ਦਾ ਟਾਈਮ ਦੇ ਦਿਓ ਤੁਹਾਨੂੰ ਵੀ ਤੇ ਮੈਨੂੰ ਵੀ ਨਹੀਂ ਦੇਣਾ 24 ਘੰਟੇ ਦੇ ਦਿਓ ਉਹ ਵੀ ਨਹੀਂ ਦੇਣਾ ਤੁਸੀਂ ਤੁਰੰਤ ਚੈਨਲ ਵਾਲੇ ਆਰਗੇਨਾਈਜ਼ ਕਰਨ ਔਰ ਉੱਥੇ ਪਰਚੀ ਕੱਢਣ ਕਿ ਐਸ ਵਿਸ਼ੇ ਤੇ ਡਿਬੇਟ ਕਰਨੀ ਆ ਮੈਂ ਤਿਆਰ ਆ ਅਸੀਂ ਪੰਜਾਬ ਨੂੰ ਜੀ ਰਹੇ ਆ ਪੰਜਾਬ ਦੇ ਨਾਲ ਸਰੋਕਾਰਾਂ ਨਾਲ ਸੰਬੰਧ ਰੱਖਦੇ ਆਂ ਪੰਜਾਬ ਸਾਡੇ ਹਿਰਦਿਆਂ 'ਚ ਵਸਦਾ ਸਾਡੇ ਸੁਭਾਅ 'ਚ ਵਸਦਾ ਪੰਜਾਬੀ ਜਨ ਜੀਵਨ ਅਸੀਂ ਜੀਵਿਆ ਆ ਪੰਜਾਬ ਦੇ ਇਤਿਹਾਸ ਨੂੰ ਜਾਣਦੇ ਆਂ ਤੁਹਾਡੀਆਂ ਵਾਂਗ ਅਸੀਂ ਬਨੌਪਤੀ ਭਾਸ਼ਾ ਤੇ ਬਨੌਪਤੀ ਡਰਾਮੇਬਾਜ਼ੀ ਸ਼ਬਦਾਂ ਨਾਲ ਨਹੀਂ ਕਰਦੇ ਮੈਂ ਤੁਹਾਡਾ ਚੈਲੰਜ ਵੀ ਸਵੀਕਾਰ ਕਰਦਾ ਸ਼ਰਤ ਮੇਰੀ ਇੱਕੋ ਹੀ ਆ ਕਿ ਚੈਨਲ ਦੀ ਡਿਬੇਟ 'ਚ ਭਾਸ਼ਾ ਸੱਭੇ ਕੋਣੀ ਚਾਹੀਦੀ ਆ ਅਸੱਭੇ ਕ ਭਾਸ਼ਾ ਜਿਹੜੀ ਉਹ ਮੈਂ ਬਰਦਾਸ਼ਤ ਨਹੀਂ ਕਰਾਂਗਾ